ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਨਾਲ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਆਪਣਾ ਨਾ ਬੱਚਾ ਜਿਹੜੇ ਦੋ ਟੱਪ ਗਏ ਸੀਗੇ ਉਹਨਾਂ ਚੋਂ ਇੱਕ ਮਿਲ ਗਿਆ ਆਪਣੇ ਅੰਦਰ ਆ ਮਾਮਟੀ ਦੇ, ਦਿਖਾਉਣਾ ਤੁਹਾਨੂੰ ਮੈਂ। ਤੇ ਮੁਰਗੀਆਂ ਬਈ ਛੱਡਤੀਆਂ, ਪਾਣੀ ਇਹਨਾਂ ਨੂੰ ਤਾਜ਼ਾ ਪਾਤਾ ਕੂੜੇ ਦੇ ਵਿੱਚ, ਤੇ ਲਸਣ ਇਹਨਾਂ ਨੂੰ ਉਦੋਂ ਦਾ ਆਪਣਾ ਸਿੱਟਿਆ ਹੋਇਆ, ਖਾਈ ਜਾਂਦੇ ਆ। ਠੀਕ ਆ, ਥੋੜ੍ਹਾ ਥੋੜ੍ਹਾ ਕਰਕੇ ਖਤਮ ਕਰੀ ਜਾਂਦੇ ਆ। ਰੋਟੀਆਂ ਚੂਰ ਕੇ ਪਾਉਂਦੇ, ਘਰ ਦੇ ਚੂਰੀ ਜਾਂਦੇ ਆ। ਤੇ ਇੱਕ ਇੱਧਰ ਫਿਰਦੀ ਆ ਦੇ ਤੇ ਦੂਜੀ ਉਹ ਰਹੀ। ਠੀਕ ਹੈ ਜੀ, ਹੁਣ ਤੁਹਾਨੂੰ ਮੈਂ ਬਾਈ ਚੱਲ ਕੇ ਦਿਖਾਉਣਾ ਅੰਦਰ। ਪਹਿਲਾਂ ਛਤਰੀਆਂ ਲਾ ਕੇ ਅੱਗੇ ਆਪਾਂ ਬਾਈ ਛਤਰੀਆਂ ਲਾਤੀਆਂ ਆਪਾਂ ਇੱਧਰਲੀ ਛਤਰੀ ਤੇ ਇੱਕ ਜਾਨਵਰ ਬੱਚਾ ਬੰਨਤਾ ਵਾ ਪੱਠਾ। ਤੇ ਹੁਣ ਬਾਈ ਚੱਲ ਕੇ ਦਿਖਾਉਣਾ ਤੁਹਾਨੂੰ ਮੈਂ ਅੰਦਰ ਜਾਨਵਰ। ਓਏ ਕੱਪੜੇ ਨਾ ਖਰਾਬ ਕਰ ਦਿਓ, ਨਹੀਂ ਤੁਹਾਡੇ ਪੈਣਗੀਆਂ ਬਹੁਤ। ਚਲੋ ਜੀ, ਦਿਖਾਉਣਾ ਬਾਈ ਕਿਹੜਾ ਸੀ ਨਾਲੇ ਉਹ। ਆਹ ਦੇਖੋ, ਤੇ ਬਾਰੀ ਬਾਰੀ ਦੀ ਨਾ ਧੁੱਪ ਵੀ ਆਉਂਦੀ ਆ। ਚੱਕੋ ਜੀ, ਲਾ ਲਏ ਬਾਹਰ। ਉਹ ਉਹ ਕਿੱਧਰ ਬੜੀ ਫਿਰਦੀ, ਪਤਾ ਨਹੀਂ ਉਹਨੇ ਉੱਧਰ ਆਂਡੇ ਹੀ ਧਰ ਲਏ ਉਹ ਥੱਲੇ ਡਰਮ ਦੇ। ਬੱਚਾ ਬਈ ਇੱਥੇ ਹੈਗਾ, ਉਹ ਬੈਠਾ ਡਾਂਗ ਦੇ, ਉਹਦੇ ਰੰਗ ਵੀ ਬਹੁਤ ਸੋਹਣਾ ਲਾਇਆ। ਆਪਾਂ ਤੁਹਾਨੂੰ ਮਾੜਾ ਜਿਹਾ ਇੱਥੇ ਮਾਮਟੀ ਜਿਹੀ ਡਾ ਕੇ ਦਿਖਾਉਣਾ, ਫੇਰ ਸਾਰਿਆਂ ਨੂੰ ਬਾਹਰ ਕੱਢਦੇ ਆ। ਪਹਿਲਾਂ ਜਾਲ 'ਚ ਪਾ ਕੇ ਨਾ ਬੱਚੇ ਟੰਗ ਆਉਂਦੇ ਆ। ਆਵੇ ਜਿਵੇਂ ਆਹ ਹੋ ਗਏ, ਆਹ ਨਹੀਂ ਹੋ ਗਿਆ, ਆਹਾ ਇਹਦੇ ਨਾਲ ਦਾ ਤਿੰਨ ਚਾਰ ਇੱਧਰ ਬੈਠੇ ਆ, ਇੱਕ ਆਹ ਬੈਠਾ, ਇੱਕ ਆਹ ਬੈਠਾ, ਇੱਕ ਆਹ ਬੈਠਾ। ਇਹ ਸਾਰੇ ਆਪਾਂ ਚੱਕ ਕੇ ਤੇ ਜਾਲ 'ਚ ਪਾ ਕੇ ਤੇ ਤਾਂ ਟੰਗ ਦਿੰਨੇ ਆ। ਕੁਛ ਆਹ ਬੈਠੇ ਇੱਧਰ ਆ ਥੱਲੇ ਦੇ। ਤੇ ਬੱਚਾ ਬਈ ਆ ਰਿਹਾ, ਇਹ ਆ ਰਿਹਾ, ਹਰੇ ਟੂਸੇ ਗੁਲਾਬੀ ਬੈਠ। ਇਹ ਬਈ ਪਤਾ ਕਿੱਥੇ ਸੀਗਾ? ਇਹ ਤੁਹਾਨੂੰ ਮੈਂ ਤਾਂ ਚੱਲ ਕੇ ਦਿਖਾਉਣਾ ਕਿੰਨਾ ਕੋਲੇ ਸੀਗਾ। ਤੇ ਉਹਨਾਂ ਨੂੰ ਫਿਰ ਕੱਲ੍ਹ ਨਾ ਫੋਨ ਲਾ ਲਿਆ, ਮੈਨੂੰ ਸ਼ੱਕ ਜੀ ਪਈ ਸੀਗੀ। ਮੈਂ ਕਿਹਾ ਵੀ ਉਹ ਨਾ ਜਦੋਂ ਇੱਕ ਬੱਚਾ ਕੋਈ ਨਹੀਂ ਬਾਹਰ ਕੱਢਦਾ ਹੁੰਦਾ ਹਨਾ, ਮਤਲਬ ਕਿ ਜਾਲ ਭਰੇ ਹੋਣੇ ਆ ਦੋ ਤੇ ਛਤਰੀਆਂ ਲੱਗੀਆਂ ਹੋਣ ਤੇ ਜਾਨਵਰ ਕੋਈ ਵੀ ਨਾ ਬਾਹਰ ਹੋਵੇ। ਇਹ ਇਕੱਲਾ ਉੱਥੇ ਬੈਠਾ ਸੀ ਕਿਤੇ ਜਾਲ ਤੇ, ਤੇ ਮੈਨੂੰ ਬਾਈ ਸ਼ੱਕ ਜੀ ਪੈ ਗਈ, ਮੈਂ ਫੋਨ ਲਾ ਲਿਆ, ਮੇਰੇ ਕੋਲ ਨੰਬਰ ਤਾਂ ਸੀਗਾ ਹੀ ਉਹਨਾਂ ਦਾ। ਉਹ ਕਹਿੰਦੇ ਹੈਗਾ ਵਾ, ਤੇ ਫਿਰ ਮੈਂ ਬਾਈ ਜਾ ਕੇ ਲੈ ਆਇਆ। ਹੁਣ ਤੁਹਾਨੂੰ ਫੜ ਕੇ ਦਿਖਾਉਣਾ, ਖੜ ਜਾਓ। ਫੜ ਲਿਆ, ਫੜ ਲਿਆ, ਫੜ ਲਿਆ। ਤੇ ਬਾਈ ਇਹ ਮੈਂ ਨਾ ਕੱਲ੍ਹ ਲਿਆ ਕੇ ਨਾ ਮੈਂ ਆਹ ਦੇਖ ਲਓ ਇੱਧਰ ਬੈਠਣ ਵਾਲਾ ਥਾਂ ਇੰਨਾ ਕਰਤਾ ਗੁਲਾਬੀ, ਹਰੇ ਕਰਤੇ ਦੋਨੇ ਟੂਸੇ। ਤੇ ਇੱਧਰ ਦੇਖਿਓ ਹੁਣ ਉੜਦਾ, ਲੈ ਦੇਖੋ ਕਿੰਨਾ ਸੋਹਣਾ ਲੱਗਦਾ ਆ। ਲੈ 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 ਲੈ, ਕਿਉਂ ਬਾਈ ਲੱਗ ਗਿਆ ਨਾ ਨਾਲੇ ਛਤਰੀ ਦੇ ਆ ਆ ਗਿਆ ਟੱਡੇ ਦੇ ਫੇਰ। ਤੇ ਬਾਈ ਕੱਲ੍ਹ ਸ਼ਾਮੀ ਨਾ ਜਦੋਂ ਮਤਲਬ ਕਿ ਅਸੀਂ ਦੁਪਹਿਰੇ ਲੈ ਕੇ ਆਏ ਉਹਨਾਂ ਤੋਂ ਫੜ ਕੇ, ਤੇ ਸ਼ਾਮ ਨੂੰ ਮਤਲਬ ਕਿ ਨਾਲ ਹੀ ਮੈਂ ਲਿਆ ਕੇ ਨਾ ਰੰਗ ਲਾ ਕੇ ਇਹਦੇ ਤੇ ਜਾਲ ਤੇ ਬਿਠਾਤਾ ਬਾਹਰ ਉੱਥੇ ਛਤਰੀ ਦੇ ਤਾਂ, ਤੇ ਬਾਈ ਗੇੜੇ ਦੇਣ ਲੱਗ ਗਿਆ ਜਦੋਂ ਤਾੜਨ ਲੱਗੇ ਸ਼ਾਮੀ ਸਾਰੇ kabootar. ਤੇ ਉਦੋਂ ਬਾਅਦ ਬਈ ਅਸੀਂ ਤਾਂ ਕਿਹਾ ਨਹੀਂ ਆਉਂਦਾ, ਪਰ ਆ ਗਿਆ। ਤੇ ਆਹ ਤੁਹਾਡੇ ਸਾਹਮਣੇ ਹੁਣ ਵੀ ਇਹਨੂੰ ਤੁਹਾਡੇ ਸਾ- ਸਾਢੇ ਹੁਣ ਟਾਈਮ ਕੋਈ ਕਰੀਬ ਹੋ ਗਿਆ ਹੋਣਾ, ਛੱਡ ਕੇ ਦਿਖਾਉਂਦੇ ਤੁਹਾਨੂੰ ਚੱਲ ਕੇ ਇੱਧਰ। ਆਹ ਦੇਖੋ ਤੇ ਰੰਗ ਕਿੰਨਾ ਸੋਹਣਾ ਲੱਗਦਾ। ਠੀਕ ਹੈ ਬਾਈ, ਪਹਿਲਾਂ ਤਾਂ ਛੋਟੇ ਬੱਚੇ ਫੜਦੇ ਹਾਂ ਆਪਾਂ। ਉਧਰ ਨਾ kabootar ਨੇ ਆਂਡੇ ਉਂਡੇ ਧਰ ਲਿਆ, ਉਹਦੇ ਬੱਚੇ ਅੰਦਰ ਬੜੇ ਫਿਰਦੇ ਆ, ਉਹ ਉਹਦੇ ਬੈਠੇ।
ਜਾਂ ਫਿਰ ਧਰਨ ਵਾਲੇ ਆ, ਉਹ ਫਿਰਦਾ ਉਹਦਾ kabootar ਵੀ। ਚਲੋ ਬਈ ਬੱਚੇ ਫੜ ਕੇ ਜਾਲ 'ਚ ਪਾਉਂਦੇ। ਔਰ ਮੁਰਗੀ ਵੀ ਅੰਦਰ ਵੇਹਨੇ ਨੂੰ ਪਤਾ ਨਹੀਂ ਕੀ ਪ੍ਰੋਜੈਕਟ ਆ। ਤੇ ਆਹ ਸਾਰੇ ਛਤਰੀ ਦੇ ਵੇਖੋ ਕਿਵੇਂ ਬੈਠੇ ਆ, ਘਾਉ ਮਾਉ ਹੋਣੀ। ਇਹਦੇ 'ਚ ਹੈਗੇ ਆ ਇੱਕ ਦੋ ਹੀ ਵੱਡੇ kabootar, ਬਾਕੀ ਸਾਰੇ ਉੱਡਣ ਵਾਲੇ ਹੀ ਆਪਣੇ। ਤੇ ਸਾਰੇ ਇਹ ਵੀ ਅੱਜ ਬਾਈ ਪਤਾ ਕੀ ਕਰਨਾ ਆਪਾਂ, ਆਹ ਛਤਰੀ ਵੀ ਖੋਲ ਲੈਣੀ ਇੱਥੋਂ, ਬਾਹਰ ਲੈ ਕੇ ਚੱਲਦੇ ਆ। ਇੱਕ ਜਿਹੜੀ ਆਪਾਂ ਸੰਜੂ ਨੂੰ ਛਤਰੀ ਦਿੱਤੀ ਸੀ ਨਾ, ਉਹ ਵੀ ਬਾਈ ਮਿਲ ਗਈ ਆਪਾਂ ਨੂੰ। ਉਹ ਤਿੰਨ ਚਾਰ ਦਿਨ ਦੇ ਅੰਦਰ ਪਹਿਲਾਂ ਮੀਂਹ ਪੈਂਦਾ ਰਿਹਾ, ਉਦੋਂ ਮੈਂ ਜਾ ਕੇ ਫੜ ਲਿਆ ਸੀਗਾ। ਪਿੰਜਰਾ ਵੀ ਆਪਣਾ ਬਾਜੀ ਵਾਲਾ ਤੇ ਛਤਰੀ ਵੀ। ਛਤਰੀ ਤੈਅ ਲਾਉਣੀ ਰਹਿੰਦੀ, ਤੈਅ ਬਣੀ ਪਈ ਥੱਲੇ, ਉਹ ਵੇਖ ਲਾਂਗੇ ਅੱਜ ਜੇ ਟਾਈਮ ਲੱਗਿਆ ਤਾਂ ਲਾ ਲਾਂਗੇ, ਨਾ ਹੋਇਆ ਫਿਰ ਕੱਲ੍ਹ ਪਰਸੋਂ ਲਾ ਲਾਂਗੇ, ਠੀਕ ਆ। ਤੇ ਅੱਜ ਇੱਕ ਜਾਲ ਲਾ ਕੇ ਤੇ ਨਾਲੇ ਵੀ ਛਤਰੀ ਲਾਉਂਦੇ, ਤੇ ਇਹਨਾਂ 'ਚ ਜਿਹੜੇ ਵੱਡੇ ਬੱਚੇ ਆ ਨਾ ਅੱਜ ਖੁੱਲ੍ਹੇ ਬਿਠਾਉਂਦੇ ਆ, ਆਪੇ ਬੈਠੇ ਰਹਿਣਗੇ। ਟੁੰਨ ਕਰ ਦਿੰਦੇ ਆ, ਪਾਣੀ ਪੂਣੀ ਦੇ ਦਿੰਦੇ ਇਹਨਾਂ ਨੂੰ, ਆਪੇ ਬੈਠੇ ਰਹਿਣਗੇ। ਕੇਰਾ ਜਾਲ 'ਚ ਪਾ ਕੇ ਤਾਂ ਲੈ ਜਾਂਦੇ, ਮੁੜ ਕੇ ਖੁੱਲ੍ਹੇ ਛੱਡਦੇ ਆ। ਤੇ ਇਹਨਾਂ ਨੂੰ ਹੁਣ ਆਪਾਂ ਕੀ ਕਰਦੇ ਆ, ਜਿਹੜੇ ਉੱਡਣ ਵਾਲੇ ਆ ਇਹਨਾਂ ਨੂੰ ਫੜ ਫੜ ਕੇ ਬਾਹਰ ਕੱਢਦੇ ਆ, ਠੀਕ ਹੈ ਜੀ। ਅੱਜ ਮੈਂ ਬੈਠ ਵਾਲਾ ਹੋ ਗਿਆ। ਤੇ ਆ ਤੁਸੀਂ ਆਏ ਨਾ ਗਿਓ ਬਈ ਖਣੀ ਇਹ ਪੁੱਠੇ ਗਿੱਜ ਜਾਣਗੇ ਵੀ ਇੱਥੋਂ ਹੀ ਛੱਡਦਾ ਵਾ। ਆਹ ਵੇਖੋ ਇੱਧਰ, ਜਿਵੇਂ ਮੈਂ ਇੱਥੋਂ ਉਡਾ ਤੇ ਮੰਨ ਕੇ ਚੱਲੋ, ਤੇ ਆ ਲਓ ਉਹ ਬਹਿ ਗਏ ਨਾ ਉੱਧਰ ਜਾ ਕੇ ਛਤਰੀ ਦੇ। ਤੁਸੀਂ ਆਏ ਨਾ ਕਹੋ, ਪਤਾ ਕੀ ਗੱਲ ਆ ਬਈ, ਆਹ ਦੇਖ ਲਓ ਤੇ ਡੰਡਾ ਟੁੱਟ ਗਿਆ ਕੱਲ੍ਹ ਪਰਸੋਂ ਪੌੜੀ ਦਾ। ਹੁਣ ਮੈਂ ਜਾਲ 'ਚ ਪਾ ਕੇ ਲਿਆ ਸਕਦਾ ਵਾਂ, ਪਰ ਮੈਂ ਲੈ ਕੇ ਤਾਂ ਨਹੀਂ ਜਾਂਦਾ ਕਿਉਂਕਿ ਵੇਟ ਹੋ ਜਾਂਦਾ ਬਾਈ ਜਾਲ ਦਾ। ਜਾਲ ਵੀ ਪਤਾ ਕੀ ਕਰਦਾ ਵਾ, ਢਾਂਗੀ 'ਚ ਲੱਗਿਆ ਹੋਇਆ ਇੱਧਰ ਦੇਖੋ, ਐਂ ਬਣੀ ਤਾਂ ਢਾਂਗੀ, ਮੈਂ ਇੱਧਰ ਜਾਲ ਦੇ ਉੱਤੇ ਰੱਖ ਕੇ ਉੱਧਰ ਮੈਂ ਤਾਂ ਜਾ ਕੇ ਚੱਕ ਲੈਣਾ ਹੁੰਦਾ। ਐਂ ਕਰਦਾ ਬਾਈ, ਜੇ ਮੈਂ ਇੱਥੋਂ ਇਹਨਾਂ ਨੂੰ ਨਾ ਐਂ ਡਾਵਾਂ ਤੇ ਬਾਈ ਇਹ ਤੇ ਰਿਸਕ ਬਹੁਤ ਆ, ਠੀਕ ਆ। ਕਿ ਮੈਂ ਡਿੱਗ ਪੂੰਗਾ ਮੁੜ ਕੇ ਕੋਈ ਫਾਇਦਾ ਨਹੀਂ ਯਾਰ। ਤੇ ਪੌੜੀ ਲਿਆਉਂਦੀ ਆਪਣੀ ਨਵੀਂ, ਇਹਨਾਂ ਚੋਂ ਵੀ ਫੜਦੇ ਆ, ਲਾਈਟ ਕਰ ਲੈਂਦੇ ਆ ਬੰਦ ਬਾਈ। ਸਾਰੇ ਤੁਹਾਨੂੰ ਬਾਹਰ ਕੱਢ ਕੇ ਛੱਡ ਕੇ ਦਿਖਾਉਣਾ ਮੈਂ। ਓਏ ਬਾਈ ਡੰਡਿਆਂ ਵਾਲਾ, ਟੂਸੇ ਵਾਲਾ ਤੇ ਟੂਸੇ ਟੌਰੀ ਵਾਲਾ, ਇਹ ਫੜ ਲਏ ਆਪਾਂ ਸਾਰੇ। ਇੱਧਰੋਂ ਵੀ ਨਾ ਕੋਈ ਨਿਕਲ ਜੇ, ਤੇ ਇੱਧਰ ਜੇ ਕਰਕੇ ਓਲਾ ਮਾਰ ਦਿੰਨੇ। ਇਹ ਤਾਂ ਪਤਾ ਹੀ ਇਹਨੇ ਤਾਂ ਉੱਡਣਾ ਹੀ ਹੁੰਦਾ ਵਾ ਟੂਸੇ ਵਾਲੇ ਨੇ, ਇਹਨੂੰ ਫਿਰਦਾ ਰਹਿਣ ਦੋ। ਹੋਰ ਫੜਦੇ ਆ। ਲਓ ਬਾਈ ਦੋ ਆਹ ਫੜਦੇ, ਟੂਸਿਆਂ ਵਾਲਾ ਤੇ ਢਿੱਡ ਵਾਲਾ। ਚਲੋ ਜੀ ਇਹ ਵੀ ਬਹਿ ਗਏ ਛਤਰੀ ਤੇ, ਉਹ ਬਹਿ ਗਏ। ਦੋ ਹੋਰ ਫੜਦੇ ਆ। ਲਓ ਬਾਈ ਦੋ ਘੰਟ ਵਾਲੇ ਤੇ ਇੱਕ ਆਪਣਾ ਜਿਹੜਾ ਨਵਾਂ ਬੱਚਾ ਇਹ ਵੀ ਫੜ ਲਿਆਂਦਾ। ਲਓ ਵੀ ਦਿੰਨੇ ਇਹਨਾਂ ਨੂੰ ਓਲਾ। ਇਹ ਆ ਲਓ ਲੈ, ਇੱਕ ਤਾਂ ਗਿਆ ਛਤਰੀ ਤੇ ਤੇ ਦੂਜਾ ਗਿਆ। ਚੱਲ ਚੱਲ, ਇਹਦਾ ਹੌਲੀ ਹੌਲੀ ਜਾਊਗਾ ਛਤਰੀ ਤੱਕ ਜਾ ਵੜੂਗਾ ਊਂ। ਚਲੋ ਆਪਾਂ ਬਈ ਪਤਾ ਕੀ ਕਰਦੇ ਆ, ਇਹ ਤਾਂ ਕੋਈ ਨਹੀਂ ਸੇਫ ਹੀ ਆ, ਹੁਣ ਨਹੀਂ ਜਾਂਦਾ ਕਦੇ। ਆਹ ਚ ਪਾਉਂਦੇ ਆਪਾਂ ਛੋਟੇ ਬੱਚੇ, ਫਿਰ ਤੁਹਾਨੂੰ ਮਿਲਦਾ। ਲਓ ਬਈ ਸੂਰਜ ਪਤਾ ਨਹੀਂ ਕਿੱਧਰ ਉੱਠ ਗਿਆ, ਤੇ ਆਹ ਮਾਹੌਲ ਬਣਾਤਾ ਆਪਾਂ। ਤਿੰਨ ਲਾਤੀਆਂ ਛਤਰੀਆਂ, ਚੌਥਾ ਲਾਤਾ ਜਾਲ, ਤੇ ਪੰਜਵੀਂ ਆਪਣੀ ਛਤਰੀ ਹੋ ਜੂਗੀ ਰੈਡੀ। ਤੇ ਬੱਚੇ ਦਿੱਤੇ ਡਾ। ਆਹ ਫਿਰਦਾ ਜਿਹੜਾ ਨਵਾਂ ਛੱਡਿਆ ਤੇਰਿਆ ਟੂਸੇ ਬੈਠਾ ਵਾਲਾ ਆ ਜਾਂਦਾ। ਅੱਜ ਪੈ ਕੇ ਦੇਖਣਾ ਵੀ ਆਪਦੇ ਆਪ ਆਉਂਦਾ। ਕੱਲ ਸ਼ਾਮੀ ਦਾ ਆ ਗਿਆ ਸੀਗਾ ਬਈ, ਐਂ ਦੇਖਣਾ ਇਹ ਕਰਦਾ ਕੀ ਆ। ਵੈਸੇ ਜਿੱਥੋਂ ਤੱਕ ਮੈਨੂੰ ਨੜਿਨਵੇਂ ਪੁਆਇੰਟ ਨੌ ਪਰਸੈਂਟ ਯਕੀਨ ਆ ਵੀ ਆ ਜਾਊਗਾ, ਨਹੀਂ ਜਾਂਦਾ ਕਿਤੇ। ਬਾਕੀ ਆਪਣੇ ਛੱਡੇ ਅੱਜ ਦਸ ਗਿਆਰਾਂ ਦੇ ਕਰੀਬ ਛੱਡੇ ਬੱਚੇ, ਦੇਖ ਲੈਂਦੇ ਆ ਕੀ ਕਰਦਾ। ਆਵੇ ਮਹਿੰਦਾ ਆਉਂਦਾ, ਆਜਾ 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 ਆਜਾ। ਬਈ ਮੈਨੂੰ ਲੱਗਦਾ ਜਾ ਕੇ ਬਹਾਉਣਾ ਪੈਣਾ, ਔਖਾ ਲੱਗਦਾ। ਬੱਚਾ ਜਿਹੜਾ ਆਪਾਂ ਨਵਾਂ ਛੱਡਿਆ ਸੀ ਨਾ, ਉਹ ਬਈ ਮੈਂ ਬਿਠਾ ਲਿਆ ਕਿਉਂਕਿ ਔਖਾ ਲੱਗਦਾ ਸੀ ਮੈਨੂੰ। ਤੇ ਮੈਂ ਕਿਹਾ ਇਦੋਂ ਪਹਿਲਾਂ ਕਿ ਪਾਸੇ ਡਿੱਗੇ, ਛਤਰੀ ਚੜਾ ਲਓ ਮਿੰਟੋ ਮਿੰਟੀ। ਇਹਨਾਂ ਨੂੰ ਦਿੰਦੇ ਹੁਣ ਤਾੜ, ਆਪਾਂ ਜਾਣਾ ਬਈ ਥੱਲੇ ਤੇ ਬਾਕੀ ਸਾਰੇ ਬੱਚੇ ਲੱਗੇ। ਚਲੋ ਆਂਡਾ ਨਹੀਂ ਅੱਜ ਤਾਂ ਹੈ ਨਹੀਂਗਾ ਕਿ ਹੈਗਾ ਰੋੜਾ। ਚਲੋ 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 ਚਲੋ, ਪਾਸੇ ਹੋ ਜਾਓ ਪਾਸੇ, ਪੈਰ ਪੂਰ ਨਾ ਆ ਤੁਹਾਡਾ। ਲਓ ਵੀ ਬਾਈ ਕਰਤਾ ਓਕੇ ਕੰਮ। ਤੇ ਬੱਚੇ ਤੁਹਾਨੂੰ ਦਿਖਾ ਦਿੰਦਾ ਮੈਂ ਕਿੱਥੇ ਫਿਰਦੇ ਆਹ ਫਿਰਦੇ ਬਾਈ ਛੇ, ਠੀਕ ਹੈ ਜੀ, ਛੇ ਆ ਬੱਚੇ ਤੇ ਬਾਕੀ ਅਜੇ ਥੱਲੇ ਫਿਰਦੇ। ਆਪਾਂ ਤਾਂ ਇੱਕ ਹੀ ਬਿਠਾਇਆ, ਕਰੀਬ ਦਸ ਗਿਆਰਾਂ ਦੇ ਕਰੀਬ ਸੀਗੇ। ਇੱਕ ਆ ਫਿਰਦਾ ਟੂਸੇ ਵਾਲਾ। ਤੇ ਬਾਈ ਸਾਰੇ ਇਕੱਠੇ ਆਹ ਦੇਖੋ, ਤੇ ਦੋ ਮਗਰ ਆਉਂਦੇ ਆ ਇਹਨਾਂ ਪੰਜਾਂ ਛੇਆਂ ਦੇ। ਇੱਕ ਨੀਵਾਂ ਜਿਹਾ ਫਿਰਦਾ ਵਾ, ਉਹ ਰਲ ਗਏ ਸਾਰੇ। ਆਹ ਆਉਂਦੇ ਦੋ ਤਾਂ ਆਵੇ। ਇਹ 'ਚ ਹੈਗਾ ਇੱਕ ਟੂਸਿਆਂ ਵਾਲਾ ਆਪਣਾ ਗੁਲਾਬੀ ਤੇ ਇੱਕ ਡੰਡਿਆਂ ਵਾਲਾ। ਤੇ ਬਈ ਪਾਏ ਵੇ ਸਾਰੇ ਜਾਲ ਚ ਪਾਤੇ, ਇੱਕ ਦੋ ਹੀ ਛੱਡੇ ਆ, ਉਹ ਤੁਹਾਨੂੰ ਦਿਖਾ ਦਿੰਦਾ ਮੈਂ ਕਿਹੜੇ ਆ। ਅੰਦਰ ਚੱਲ ਕੇ ਇੱਕ ਨਾ ਟੂਕਰੀ ਛਾਵੇਂ ਕਰ ਲਈਏ ਆ, ਮੜਕ ਜਾਂਦੀਆਂ ਮੁੜ ਕੇ ਇਹ। ਇਹ ਆ ਲੋ ਇੱਥੇ ਫਿਰਦੇ ਆ, ਇੱਕ ਤਾਂ ਇੱਧਰ ਹੀ ਬਹਿੰਦਾ ਹੁੰਦਾ। ਆ ਆ ਲੈ, ਆ ਲੈ, ਆ ਬੈਠਾ ਵੀ, ਇਹੀ ਇੱਕ ਛੱਡਿਆ, ਬਾਕੀ ਸਭ ਆਪਾਂ ਚੱਕ ਲਿਆ ਪਾਤੇ। ਜਾਂ ਦੋ ਤਿੰਨ ਦੇ ਡੋਲੀ ਦੇ ਥੱਲੇ ਬੈਠੇ, ਉਹ ਬਾਲੇ ਛੋਟੇ ਆ। ਠੀਕ ਹੈ ਜੀ, ਬਾਕੀ ਸਭ ਪਾਤੇ ਉੱਥੇ। ਤੇ ਆਹ kabootar ਦਿੰਦਾ ਬਈ ਬੱਚਿਆਂ ਨੂੰ ਦਾਣੇ ਦੂਣੇ। ਆਹ ਦੇਖੋ ਕਿਵੇਂ ਬਰਾਛਾ ਲਬੇੜੀ ਬੈਠਾ ਲਾਲ ਸਿਰਾ ਆਪਣਾ। ਤੇ ਬਾਈ ਇੱਕ ਕਲੋਲ ਹੋ ਗਈ ਸੀਗੀ, ਪਤਾ ਕੀ ਹੋਇਆ ਆਪਣੀ ਨਾ ਬਾਈ, ਇੱਕ ਕਬੂਤਰੀ ਨਿਕਲ ਗਈ ਸੀ। ਉਹ ਕਬੂਤਰੀ ਉਹ ਉੱਥੋਂ ਦੀ ਇੱਥੇ ਤਾਂ ਕਿਤੇ ਬਹਿੰਦੀ ਬੁੰਦੀ ਹੋਊ ਕੰਧ ਤੇ ਉੱਥੇ ਬੈਠੇ ਹੋਣਗੇ, ਤਲਕ ਕੇ ਥੱਲੇ ਡਿੱਗ ਪਈ। ਉਹ ਆਪਣੀ ਵੈਸੇ ਤਾਂ ਚਾਦਰ ਲਾਈ, ਉੱਥੋਂ ਦੀ ਥੱਲੇ ਨਿਕਲ ਗਈ ਕਿਤੇ। ਕੁਦਰਤੀ ਗੱਲ ਗੇਟ ਮੇਨ ਗੇਟ ਆਪਣਾ ਲੱਗਿਆ ਹੋਇਆ ਸੀਗਾ ਤੇ ਬਾਈ ਫੜ ਲਈ ਆ, ਬਚਤ ਹੋ ਗਈ ਗੱਲ ਕਰ। ਫਿਰ ਕਮਰੇ 'ਚ ਤਾੜ ਕੇ ਤੇ ਪਕੜ ਲਈ ਆ। ਬੈਠੇ ਰਹੋ ਮਿੱਤਰੋ। ਹਾਂ ਸਾਰੇ ਵੱਡੇ kabootar ਹੈਗੇ, ਇੱਕ ਹੀ ਹੈ ਬੱਚਾ ਇੱਥੇ, ਉਹ ਵੀ ਬੈਠਾ ਕਿ ਦੋ ਉਹੀ ਇੱਕ ਹੀ ਛੱਡਿਆ ਮੈਂ ਇੱਥੇ, ਇੱਕ ਹੋਰ ਸੀਗਾ। ਚਲੋ ਉਹ ਕਿਹੜਾ ਵਾ? ਚੱਲ ਇੱਧਰ ਆ, ਕਿਹੜਾ ਇੱਧਰ ਆ ਜਾ ਇੱਧਰ।
ਆ ਦੇ ਰਾਤ ਥੱਲੇ ਬੜੀ ਬੈਠਾ ਨਾ, ਦਾਣੇ ਦੋਣੇ ਦੇ ਕੇ ਹਟਿਆ ਕਿਸੇ ਨੂੰ, ਪਤਾ ਨੀ ਡੋਲੀ ਥੱਲੇ ਵੜ ਕੇ ਤੇ ਪਤਾ ਨਹੀਂ ਇੱਥੋਂ ਹੀ ਕਿਸੇ ਨੂੰ ਦੇ ਦੂ ਉੱਤੇ ਨੇ। ਆਹ ਵੀ ਬੱਚਾ। ਬਾਕੀ ਠੀਕ ਆ ਬਾਈ, ਇਹ ਵੀਡੀਓ ਦਾ ਪਿੱਛੇ ਐਂਡ ਕਰ ਦੇਣੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਿਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ, ਬੈਠੇ ਰਹੋ। ਤੇ ਬਾਈ ਛਤਰੀ ਆਪਾਂ ਤਾਂ ਲੈ ਗਏ ਇੱਥੋਂ ਜਿਹੜੀ ਲੱਗੀ ਸੀਗੀ, ਇੱਕ ਇੱਧਰ ਲੱਗੀ ਸੀ, ਉਹ ਵੀ ਲੈ ਗਏ।